ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਰੱਦ ਕਰੋ।
ਕਿਸਾਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਜਿੰਦਰ ਸਿੰਘ, ਜ਼ਿਲ੍ਹਾ ਮਾਲ ਅਫਸਰ ludhiana। ਅੱਜ BKU ਤੇ ਸਾਂਝਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈਗਾ ਤਾਮਿਲਨਾਡੂ ਦੇ ਵਿੱਚ ਕਿਸਾਨ ਸਾਥੀ ਦੇ ਖਿਲਾਫ ਜੋ ਹੋ ਰਹੀ ਕਾਰਵਾਈ ਬਾਰੇ, ਅਤੇ ਇਹਨਾਂ ਵੱਲੋਂ ਬੇਨਤੀ ਕੀਤੀ ਗਈ ਹੈ ਕਿ ਸਾਡਾ ਜਿਹੜਾ ਮੰਗ ਪੱਤਰ ਹੈਗਾ ਤੁਰੰਤ ਗਵਰਨਰ ਸਾਹਿਬ ਦੇ ਵਿੱਚ ਪਾਸ ਭੇਜਿਆ ਜਾਵੇ। ਅਸੀਂ ਤੁਰੰਤ ਜਿਹੜਾ ਹੈਗਾ ਇਹ ਮੰਗ ਪੱਤਰ ਅਗਲੀ ਕਾਰਵਾਈ ਲਈ ਭੇਜ ਦਿੰਦੇ ਹਾਂ।
ਸਰ, ਕੀ ਨਾਮ ਹੈ ਜੀ?
ਕੀ ਨਾਮ ਹੈ ਜੀ?
ਮੰਗ ਲੈ ਕੇ ਆਏ ਹੋ?
ਮੇਰਾ ਨਾਮ ਸੁਖਿੰਦਰ ਸਿੰਘ, ਮੈਂ BKU Sidhupur ਦਾ ਜ਼ਿਲ੍ਹਾ ਪ੍ਰਧਾਨ ਜੀ।
ਜੀ, ਅੱਜ ਲੁਧਿਆਣੇ DC ਦਫ਼ਤਰ ਕੀ ਕਰ
ਅੱਜ ਲੁਧਿਆਣੇ ਦੇ ਵਿੱਚ DC ਦਫ਼ਤਰ ਇਸ ਲਈ ਆਏ ਹਾਂ, ਅਸੀਂ ਇੱਕ ਮੰਗ ਪੱਤਰ ਦੇਣਾ ਆ ਰਾਸ਼ਟਰਪਤੀ ਸਾਹਿਬਾਨ ਨੂੰ। ਉਹ ਮੰਗ ਪੱਤਰ ਇਹ ਆ ਵੀ ਇੱਕ PR Pandian ਨੂੰ ਸਜ਼ਾ ਸੁਣਾਈ ਗਈ ਆ ਪਿਛਲੀ 6 ਤਰੀਕ ਨੂੰ, ਤੇ ਉਹ ਸਜ਼ਾ ਕਿਸ ਤਰੀਕੇ ਨਾਲ ਸੁਣਾਈ ਗਈ ਆ? 2013 ਦੇ ਵਿੱਚ ਕੋਈ ਖੁਦਾਈ ਸਮੇਂ ਇੱਕ ਫੈਕਟਰੀ ਲੱਗੀ ਸੀ ਉੱਥੇ, ਉਸ ਦੀ ਗੈਸ ਲੀਕ ਹੋਈ ਸੀ। ਗੈਸ ਲੀਕ ਹੋਣ ਤੋਂ ਬਾਅਦ ਤਾਂ ਉਸ ਕੁਛ ਮਜ਼ਦੂਰ ਕਿਸਾਨਾਂ ਨੇ ਇਕੱਠੇ ਹੋ ਕੇ ਪ੍ਰੋਟੈਸਟ ਕੀਤਾ ਸੀਗਾ ਉਸ ਫੈਕਟਰੀ ਦੇ ਖਿਲਾਫ, ਜ਼ਹਿਰੀਲੀਆਂ ਗੈਸਾਂ ਦੇ ਖਿਲਾਫ, ਵੀ ਇਹਦੇ ਜਾਨੀ ਮਾਲੀ ਦਾ ਵੱਡਾ ਨੁਕਸਾਨ ਹੋ ਸਕਦਾ। ਤਾਂ ਉਸ ਪ੍ਰੋਟੈਸਟ ਦੇ ਦੌਰਾਨ ਉਸ ਫੈਕਟਰੀ ਨੇ ਕੋਈ ਚਾਲ ਚੱਲ ਕੇ ਕੋਈ ਝੂਠੇ ਪ੍ਰੂਫ ਉਸ ਦੇ ਖਿਲਾਫ ਬਣਾ ਕੇ ਤਾਂ ਉਸ ਨੂੰ ਕੋਰਟ ਦੇ ਵਿੱਚ 13 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਪਿਛਲੀ 6 ਤਰੀਕ ਨੂੰ। ਅਸੀਂ ਰਾਸ਼ਟਰਪਤੀ ਸਾਹਿਬਾਂ ਨੂੰ ਬੇਨਤੀ ਕਰਨ ਆ ਰਹੇ ਹਾਂ ਵੀ ਉਸ ਦੀ ਸਜ਼ਾ ਜਿਹੜੀ ਝੂਠੇ ਸਬੂਤ ਬਣਾ ਕੇ ਇਹਨਾਂ ਅਦਾਲਤ ਵੱਲੋਂ ਦਿੱਤੀ ਗਈ ਆ, ਉਸ ਨੂੰ ਰੱਦ ਕੀਤਾ ਜਾਵੇ। ਇਸ ਕਰਕੇ ਅੱਜ ਅਸੀਂ ਇਹ ਲੁਧਿਆਣੇ ਦੇ ਵਿੱਚ ਮੰਗ ਪੱਤਰ ਦੇਣ ਆਏ ਹਾਂ ਜੀ।
ਤੁਸੀਂ ਕਿੱਦਾਂ ਮੰਨਦੇ ਵੀ ਉਹ ਝੂਠੇ ਕੇਸਾਂ 'ਚ ਪਾਏ ਆ?
ਦੇਖੋ ਜੀ, ਸਾਡਾ ਉਹ ਕਿਸਾਨ ਆਗੂ ਆ, ਅਸੀਂ ਮੰਨਦੇ ਹਾਂ ਉਹ ਗੱਲ ਨੂੰ, ਉਹ ਸਾਰੀ ਗੱਲ ਡਿਟੇਲ 'ਚ ਅਸੀਂ ਜੇ ਸਾਨੂੰ ਕਿਸੇ ਤੇ ਵਿਸ਼ਵਾਸ ਆ ਉਹ ਸਾਨੂੰ ਦੱਸ ਰਿਹਾ, ਝੂਠੇ ਨੇ ਪ੍ਰੂਫ। ਤੇ ਅੱਜ ਤੁਸੀਂ ਦੇਖ ਲਓ ਜੀਰੇ ਦੇ ਵਿੱਚ ਸੈਂਪਲ ਝੂਠੇ ਹੁੰਦੇ ਰਹੇ ਨੇ, ਅਸੀਂ ਤਾਂ ਮੰਨਦੇ ਹਾਂ। ਕਾਰਪੋਰੇਟ ਘਰਾਣਿਆਂ ਨੇ ਦੇਖਣ ਨੂੰ ਉਹਦਾ ਪਾਣੀ ਦਾ ਰੰਗ ਜਿਹੜਾ ਗੰਧਲਾ ਹੁੰਦਾ ਸੀ, ਲਾਲ, ਹਰਾ, ਕਾਲਾ ਤੱਕ ਹੁੰਦਾ ਸੀ, ਉਹਨੂੰ ਇਹ ਸੈਂਪਲ ਫੇਲ ਕਰ ਦਿੰਦੇ ਕਹਿ ਕੇ ਵੀ ਇਹ ਤਾਂ ਸਿਰਫ ਰੰਗੇ ਮਤਲਬ ਡਾਰਕ ਆ, ਉੱਦਾਂ ਪਾਣੀ ਠੀਕ ਆ। ਤਾਂ ਕਿੰਨੀ ਵਾਰੀ ਸੈਂਪਲ ਪਾਸ ਹੁੰਦਾ, ਫੇਲ ਹੁੰਦਾ ਰਿਹਾ। ਤਾਂ ਜਾਂ ਪ੍ਰਾਈਵੇਟ ਲੈਬ ਤੋਂ ਕਰਾਉਂਦੇ ਤਾਂ ਸੈਂਪਲ ਫੇਲ ਹੋ ਜਾਂਦਾ ਸੀ, ਦੂਜੇ ਲੋਟ ਪਾਸ ਹੁੰਦਾ ਸੀਗਾ। ਤੇ ਅਸੀਂ ਦੇਖਦੇ ਰਹੇ ਹਾਂ ਸਾਰਾ ਕੁਛ। ਜੀਰਾ ਫੈਕਟਰੀ ਦੇ ਵਿੱਚ ਤਕਰੀਬਨ 32-32 ਇੰਚ ਦੇ ਕਿੰਨੇ ਅਨੇਕਾਂ ਹੀ ਬੋਰ ਕੀਤੇ ਹੋਏ ਸੀ, ਜਿਨ੍ਹਾਂ ਨਾਲ ਪਾਣੀ ਥੱਲੇ ਧਰਤੀ 'ਚ ਪਾਇਆ ਜਾਂਦਾ ਸੀ। ਜਦ ਆਲੇ ਦੁਆਲੇ ਦੇ ਪਿੰਡਾਂ ਨੂੰ 10-20 ਕਿਲੋਮੀਟਰ ਦੇ ਤੱਕ ਪਾਣੀ ਪੀਂਦੇ ਸੀ ਤਾਂ ਉਹ ਜ਼ਹਿਰੀਲਾ ਹੁੰਦਾ ਸੀ, ਉਹ ਸਮੈਲ ਮਾਰਦੀ ਸੀ। ਅਸੀਂ ਆਪ ਕਹਿੰਦੇ ਹਾਂ ਵੀ ਇਹ ਇੰਡਸਟਰੀ ਵਾਲੇ ਜਿਹੜੀ ਕਾਰਪੋਰੇਟ ਘਰਾਣੇ ਨੇ ਇਹੋ ਜਿਹਾ ਕੁਛ ਕਰਦੇ ਹੁੰਦੇ ਨੇ। ਤੇ ਹੁਣ ਆਪਾਂ ਟਿੱਬੀ ਦੇ ਵਿੱਚ ਦੇਖ ਲਓ ਰਾਜਸਥਾਨ 'ਚ ਕੀ ਕਰ ਰਹੇ ਨੇ, ਐਥਨੋਲ ਦੀ ਫੈਕਟਰੀ ਲੱਗ ਰਹੀ ਸੀਗੀ, ਹਾਲਾਂਕਿ ਉਹਨਾਂ ਦੀ ਮਨਜ਼ੂਰੀ ਨਹੀਂ ਸੀ, ਉਹਨਾਂ ਦੀ ਸਹਿਮਤੀ ਨਹੀਂ ਸੀ।
ਲੁਧਿਆਣੇ ਧਰਨੇ ਲੱਗ ਰਹੇ, ਪੂਰੇ ਪੰਜਾਬ 'ਚ ਤੁਹਾਡੇ ਧਰਨੇ।
ਦੇਖੋ ਜੀ, ਜਿੱਥੇ ਜਿੱਥੇ ਧੱਕੇਸ਼ਾਹੀ ਹੋਊਗੀ ਉੱਥੇ ਹਰੇਕ ਜਗ੍ਹਾ 'ਤੇ ਧਰਨੇ ਲੱਗੂ, ਸਰਕਾਰਾਂ ਕੋਲੋਂ ਉਮੀਦ ਨਹੀਂ ਹੈਗੀ। ਜੇ ਕਹੋਗੇ ਵੋਟਾਂ ਪਾ ਕੇ ਬਦਲਾਅ ਲੈ ਆਵਾਂਗੇ, ਕਦੇ ਨਹੀਂ ਹੁੰਦਾ। ਇਹ ਲੋਕਾਂ ਨੇ ਇਕੱਠੇ ਹੋ ਕੇ ਇਕੱਠੇ ਆਵਾਜ਼ ਚੱਕਣਗੇ ਤਾਂ ਬਦਲਾਅ ਆਉਂਦਾ, ਇੱਦਾਂ ਬਦਲਾਅ ਨਹੀਂ ਆਉਂਦਾ ਹੈਗਾ। ਜੇ ਲੋਕ ਆਪਣੇ ਹੱਕਾਂ ਲਈ ਜਾਗਰੂਕ ਹੋਣਗੇ ਵੀ ਸਾਡੇ ਹੱਕ ਨੇ ਇਹ, ਧਰਤੀ ਦੇ ਵਿੱਚ ਜ਼ਹਿਰੀਲਾ ਪਾਣੀ ਰੋਕਣ ਵਾਸਤੇ ਦਰਿਆ 'ਚ, ਬੁੱਢੇ ਦਰਿਆ 'ਚ ਕਿੰਨਾ ਨਿੱਕਾ ਪਾਣੀ ਪਾਇਆ ਜਾ ਰਿਹਾ ਕਾਲਾ, ਜਿਸ ਦਾ ਰੰਗ ਕਾਲਾ ਵਾ, ਉਹ ਸਾਰੇ ਸਮਝਦੇ ਨੇ ਇਸ ਗੱਲ ਨੂੰ, ਇਹ ਕੋਈ ਭੁੱਲਿਆ ਨਹੀਂ ਹੋਇਆ।
ਕੋਰਟ ਵੱਲੋਂ ਜੇ ਆਰਡਰ ਕੀਤੇ, ਤੁਸੀਂ ਕੋਰਟ ਦਾ ਰੁਖ ਕਰਨਾ ਸੀ ਇਹ?
ਨਹੀਂ, ਰਾਸ਼ਟਰਪਤੀ ਉੱਚ ਨਾਗਰਿਕ ਦੇ ਹੋਣ ਦੇ ਨਾਤੇ ਸਾਡਾ ਵੀ ਫਰਜ਼ ਬਣਦਾ ਵੀ ਉਹ ਝੂਠੇ ਨੇ, ਉਹਨਾਂ ਨੂੰ ਦੁਬਾਰਾ 'ਚ ਹੀ ਵਾਚਿਆ ਜਾਵੇ, ਦੇਖਿਆ ਜਾਵੇ, ਇਨਵੈਸਟੀਗੇਸ਼ਨ ਕੀਤੀ ਜਾਵੇ ਤਾਂ ਕਿ ਉਸ ਨੂੰ ਰਿਹਾਈ ਹੋ ਸਕੇ।
ਕਰਮਜੀਤ ਸਿੰਘ ਜੀ ਕੋਟਾਗਾ, ਮੈਂ ਬਲਾਕ ਜਨਰਲ ਸਕੱਤਰ ਪੱਖੋਵਾਲ। ਦੇਖੋ, ਜਿਹੜੀ ਅੱਜ ਦਾ ਅਸੀਂ ਇਹ ਵੀ ਮਸਲਾ, ਤੁਹਾਨੂੰ ਪਤਾ ਵੀ ਕੋਈ ਵੀ ਇਨਸਾਫ ਬੰਦ ਜਿਹੜੇ ਸਾਡੇ ਆਗੂ ਨੇ, ਉਹ ਕਿਤੇ ਵੀ ਧੱਕਾ ਹੋ ਰਿਹਾ, ਚਾਹੇ ਉਹ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਚਾਹੇ ਸਾਡਾ ਮੀਡੀਆ ਭਾਈਚਾਰਾ ਹੋਵੇ ਜਾਂ ਸਾਡੀਆਂ ਜਿਵੇਂ ਕਾਰਪੋਰੇਟ ਘਰਾਣਿਆਂ ਦੇ ਅੱਜ ਪੱਖ ਦੇ ਵਿੱਚ ਸਰਕਾਰਾਂ ਭੁਗਤ ਰਹੀਆਂ ਨੇ। ਫੈਕਟਰੀਆਂ ਜਿਹੜੀਆਂ ਜਿਹੜੀਆਂ ਜ਼ਹਿਰੀਲੀਆਂ ਗੈਸਾਂ ਪੈਦਾ ਕਰਦੀਆਂ ਨੇ, ਉਹ ਫੈਕਟਰੀਆਂ ਦੇ ਵਿਰੋਧ ਦੇ ਵਿੱਚ ਲੜਾਈ ਲੜਦੇ ਨੇ। ਔਰ ਜਿਹਦੇ ਵਿੱਚ ਸਾਡੇ ਇੱਕ ਤਾਮਿਲਨਾਡੂ ਦੇ ਕਿਸਾਨ ਯੂਨੀਅਨ ਦੇ ਆਗੂ ਦੇ ਉੱਤੇ ਉਹਨਾਂ ਨੇ ਵੀ ਇੱਕ ਉੱਥੇ ਜਦੋਂ ਫੈਕਟਰੀ ਦੀ ਖੁਦਾਈ ਹੋਈ, ਉਹ ਗੈਸਾਂ ਲੀਕ ਹੋਈਆਂ, ਉਹਨਾਂ ਨਾਲ ਇਲਾਕੇ ਦੇ ਵਿੱਚ ਪ੍ਰਦੂਸ਼ਣ ਪੈਦਾ ਹੋਇਆ ਤੇ ਉਹਨਾਂ ਦੇ ਵਿਰੋਧ ਲੜਾਈ ਲੜੀ। ਪਰ ਅੱਜ 10 ਸਾਲਾਂ ਬਾਅਦ ਉਹ ਸਾਡੇ ਕਿਸਾਨ ਆਗੂ ਨੂੰ ਉੱਥੇ ਦੀ ਸਰਕਾਰ ਨੇ ਕਾਰਪੋਰੇਟ ਘਰਾਣਿਆਂ ਦੇ ਅੰਡਰ ਹੋ ਕੇ ਉਹਨਾਂ ਦੇ ਕਹਿਣ ਦੇ ਉੱਤੇ 13 ਸਾਲ ਦੀ ਸਜ਼ਾ ਸੁਣਾਈ ਆ। ਅਸੀਂ ਇਹ ਧੱਕੇ ਦੇ ਵਿਰੋਧ ਅੱਜ ਪੂਰੇ ਪੰਜਾਬ ਦੀ, ਪੂਰੀ ਇੰਡੀਆ ਦੇ ਵਿੱਚ DC ਹੈੱਡਕੁਆਟਰਾਂ ਦੇ ਉੱਤੇ ਇਹ ਜਿਹੜਾ ਸਾਡਾ ਮੰਗ ਪੱਤਰ ਆ, ਉਹ ਅਸੀਂ ਦੇ ਰਹੇ ਹਾਂ, ਕਿਉਂਕਿ ਇਹ ਮੰਗ ਪੱਤਰ ਆ ਜਿਹੜਾ ਸਾਡਾ ਉਹ ਗਵਰਨਰ ਤੱਕ ਪਹੁੰਚੇ, ਕਿਉਂਕਿ ਸਾਡੇ ਕਿਸਾਨ ਆਗੂ ਨੇ ਜਿਹੜੇ ਵੀ ਇਹਨਾਂ ਨੂੰ ਦਬਾਇਆ ਨਾ ਜਾ ਸਕੇ। ਜਿਹੜੀ ਸਜ਼ਾ ਇਹਨਾਂ ਨੂੰ ਸੁਣਾਈ ਆ ਵੀ ਉਹਨੂੰ ਦੁਬਾਰਾ ਇਹ ਤੇ ਮਾਫ ਕੀਤਾ ਜਾਵੇ, ਇਹਨੂੰ ਸਜ਼ਾ ਨੂੰ ਰੱਦ ਕੀਤਾ ਜਾਵੇ।